बोले बालाजी महाराज की, बोले हारे के सहारे की, बोले दीन बांधारी की, बोले संत बाली साईं जी महाराज की, बोले संत बाली साईं जी महाराज की।
ਬੋਲੀਏ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ ਹੋ। ਜੈ ਸ਼੍ਰੀ ਰਾਮ। ਸਾਡੇ ਮਹਾਨ ਤਪਸਵੀ ਸ਼੍ਰੀ ਬਾਲੀ ਸਾਈ ਜੀ ਮਹਾਰਾਜ ਪੋਹ ਦੇ ਮਹੀਨੇ ਵਿੱਚ ਇੰਨੀ ਕੜਕਦੀ ਠੰਡ ਵਿੱਚ ਬਰਫ਼ ਦੀ ਤਪੱਸਿਆ ਕਰਦੇ ਨੇ। ਇਹ ਬਹੁਤ ਹੀ ਕੜਕ ਤਪੱਸਿਆ ਹੈ। ਇਹ ਸੰਤ ਲੋਕ ਭਲਾਈ ਲਈ ਬਹੁਤ ਕੰਮ ਕਰਦੇ ਨੇ। ਸਾਨੂੰ ਸਿੱਧੇ ਰਸਤੇ ਪਾਉਣ ਲਈ ਸਾਨੂੰ ਰਮਾਇਣ, ਭਗਵਤ ਗੀਤਾ ਬਾਰੇ ਗਿਆਨ ਦਿੰਦੇ ਨੇ। ਇੱਥੇ ਆ ਕੇ ਮੈਨੂੰ ਇਹ ਸਿੱਖਿਆ ਮਿਲੀ ਹੈ ਕਿ ਹਮੇਸ਼ਾ ਨਾਮ ਜਪੋ, ਮਾੜੇ ਕੰਮਾਂ ਤੋਂ ਦੂਰ ਰਹੋ। ਇਹ ਤਪੱਸਿਆ ਇਸ ਟਾਈਮ ਪਾਤੜਾਂ ਵਿਖੇ ਚੱਲ ਰਹੀ ਹੈ, ਇੱਕੀ ਤੋਂ ਲੈ ਕੇ ਇਕੱਤੀ ਤਰੀਕ ਤੱਕ, ਸ਼ਾਮ ਤੋਂ ਸਾਢੇ ਛੇ ਜਾਂ ਸੱਤ ਵਜੇ ਤੋਂ ਲੈ ਕੇ ਅੱਠ ਨੌ ਵਜੇ ਤੱਕ। ਜੈ ਸ਼੍ਰੀ ਰਾਮ।
ਇਹ ਜਿਹੜੀ ਤਪੱਸਿਆ ਹੈ ਇਸ ਪਾਤੜਾਂ ਸਾਡੇ ਸ਼ਹਿਰ ਵਿੱਚ ਸੰਤ ਸ਼੍ਰੀ ਬਾਲੀ ਸਾਈਂ ਜੀ ਮਹਾਰਾਜ, ਜੋ ਕਿ ਮਹਾਨ ਤਪਸਵੀ ਹਨ ਅਤੇ ਜੋ ਕਿ ਸ਼੍ਰੀ ਰਾਮਚੰਦਰ ਭਗਵਾਨ ਅਤੇ ਸ਼੍ਰੀ ਹਨੂਮਾਨ ਜੀ ਦੀ ਮਹਿਮਾ ਪ੍ਰਤੀ ਸਾਰਿਆਂ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ, ਨੌਜਵਾਨਾਂ ਸਭ ਨੂੰ ਉਹਨਾਂ ਪ੍ਰਤੀ ਜਾਣਕਾਰੀ ਦਿੰਦੇ ਨੇ ਤੇ ਇਸ ਧਰਮ ਬਾਰੇ ਸਾਰਿਆਂ ਦਾ ਇੱਧਰ ਨੂੰ ਖਿਚਾਅ ਕਰ ਰਹੇ ਨੇ ਤਾਂ ਕਿ ਧਰਮ ਪ੍ਰਤੀ ਇਹ ਬੱਚੇ ਸੁਚੇਤ ਰਹਿਣ ਅਤੇ ਨਸ਼ਿਆਂ ਤੋਂ ਬਚੇ ਰਹਿਣ ਅਤੇ ਸਭ ਜਿਹੜੇ ਨੇ ਬੱਚੇ ਤਰੱਕੀਆਂ ਕਰਨ, ਕਿਉਂਕਿ ਆਪ ਜੀ ਨੂੰ ਸਭ ਪਤਾ ਹੀ ਹੈ ਅੱਜ ਦੇ ਜ਼ਮਾਨੇ ਵਿੱਚ ਜੋ ਵੀ ਚੱਲ ਰਿਹਾ ਹੈ, ਬੱਚੇ ਬੁਰਾਈਆਂ ਵੱਲ ਜਾ ਰਹੇ ਨੇ, ਭਗਤੀਆਂ ਤੋਂ ਦੂਰ ਜਾ ਰਹੇ ਨੇ, ਠੀਕ ਹੈ, ਜਿਹੜਾ ਬਾਹਰਲਾ ਕਲਚਰ ਅਪਣਾ ਰਹੇ ਨੇ। ਇਹਨਾਂ ਦਾ ਸਿਰਫ ਇਹੀ ਮੋਟਿਵ ਹੈ ਵੀ ਸਾਰੇ ਬੱਚਿਆਂ ਨੂੰ ਸਨਾਤਨ ਧਰਮ ਨਾਲ ਜੋੜ ਕੇ ਇਹਨਾਂ ਨੂੰ ਸ਼੍ਰੀ ਰਾਮਚੰਦਰ, ਰਮਾਇਣ, ਸ਼੍ਰੀ ਮਹਾਭਾਰਤ ਸਭ ਦੀ ਮਤਲਬ ਜਿਹਨੇ ਭਾਗਵਤ ਗੀਤਾ ਜੀ ਬਾਰੇ ਇਹਨਾਂ ਦਾ ਧਿਆਨ ਕਰਾਇਆ ਜਾਵੇ ਤੇ ਇਹ ਇਸੇ ਫਲਸਰੂਪ ਹੈ ਸਾਰੇ ਨਗਰ ਦੀ, ਸਾਰੇ ਸ਼ਹਿਰ ਦੀ, ਇੱਥੋਂ ਤੱਕ ਕਿ ਸਾਰੇ ਦੇਸ਼ ਦੀ ਸ਼ਾਂਤੀ ਲਈ ਮਹਾਨ ਤਪਸਵੀ ਸੰਤ ਸ਼੍ਰੀ ਬਾਲੀ ਸਾਈਂ ਜੀ ਮਹਾਰਾਜ ਜੀ ਵੱਲੋਂ ਪਿਛਲੇ ਕਈ ਦਿਨਾਂ ਤੋਂ ਇਹੀ ਕੋਈ ਇੱਕੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਬਰਫ਼ ਦੀ ਤਪੱਸਿਆ ਜਿਹੜੀ ਆਰੰਭੀ ਗਈ ਹੈ, ਜੋ ਕਿ ਆਪਣੇ ਸਰੀਰ ਤੇ ਕਸ਼ਟ ਸਹਿੰਦੇ ਹੋਏ ਨਗਰ ਦੀ ਸੁੱਖ ਸ਼ਾਂਤੀ ਲਈ ਇਹ ਜਿਹੜੀ ਤਪੱਸਿਆ ਹੈ ਉਹ ਕਰ ਰਹੇ ਨੇ। ਅਤੇ ਇਹ ਜਿਹੜੀ ਤਪੱਸਿਆ ਹੈ ਇਹ ਲਗਭਗ ਡੇਢ ਤੋਂ ਇੱਕ ਘੰਟੇ ਦੇ ਵਿੱਚ ਇਹ ਜਲ ਦੇ ਵਿੱਚ ਬੈਠ ਜਾਂਦੇ ਨੇ ਤੇ ਬਰਫ਼ ਹੈ ਜੋ ਉਹ ਵੀ ਜਿਹੜੀ ਹੈ ਸ਼ਰਧਾਲੂਆਂ ਵੱਲੋਂ ਲਿਆਂਦੀ ਜਾਂਦੀ ਹੈ ਆਪੋ ਆਪਣੇ ਘਰਾਂ ਦੇ ਵਿੱਚੋਂ। ਕੋਈ ਇਹਦੇ 'ਚ ਮੁੱਲ ਨਹੀਂ, ਕੋਈ ਇਹਦੇ 'ਚ ਕੁਝ ਹੋਰ ਨਹੀਂ। ਇੱਥੇ ਕਿਸੇ ਤੈਨੂੰ ਇਹ ਨਹੀਂ ਦੱਸਿਆ ਜਾਂਦਾ ਵੀ ਤੁਸੀਂ ਇਹ ਲੈ ਕੇ ਆਓ, ਤੁਹਾਡਾ ਇਹ ਖਰਚਾ ਹੋਊਗਾ। ਸਿਰਫ ਇੱਕ ਧਾਰਮਿਕ ਜਿਹੜਾ ਜਿਹੜਾ ਵਿਚਾਰ ਵਿਚਾਰਧਾਰਾ ਨੂੰ ਜਿਹੜਾ ਫੈਲਾਇਆ ਜਾ ਰਿਹਾ ਹੈ ਤੇ ਕਿਸੇ ਤੋਂ ਕੋਈ ਮੰਗ ਨਹੀਂ ਕੀਤੀ ਜਾ ਰਹੀ, ਸਿਰਫ ਇਹ ਕੀਤੀ ਜਾਂਦੀ ਹੈ, ਇਹ ਇਹ ਸਭ ਨੂੰ ਸਮਝਾਇਆ ਜਾਂਦਾ ਹੈ ਕਿ ਸਭ ਭਗਵਾਨ ਦੀ ਜਿਹੜੀ ਭਗਤੀ ਕਰੋ, ਠੀਕ ਹੈ, ਤੇ ਇੱਥੇ ਤਪੱਸਿਆ ਵਿੱਚ ਆਓ। ਇੱਥੇ ਜਿਹੜੇ ਲੋਕ ਆਉਂਦੇ ਨੇ, ਬੱਚੇ ਆਉਂਦੇ ਨੇ, ਬੁੜੀਆਂ ਆਉਂਦੇ ਨੇ, ਬਜ਼ੁਰਗ ਆਉਂਦੇ ਨੇ, ਨੌਜਵਾਨ ਆਉਂਦੇ ਨੇ, ਸਭ ਇੱਥੇ ਬਹੁਤ ਹੁੰਮ ਹਮਾ ਕੇ ਆਉਂਦੇ ਨੇ ਅਤੇ ਇੱਥੇ ਸ਼੍ਰੀ ਰਾਮਚੰਦਰ ਭਗਵਾਨ, ਸਨਾਤਨ ਧਰਮ, ਇੱਥੋਂ ਤੱਕ ਕਿ ਹਰੇਕ ਧਰਮ ਵਾਲਾ ਸਿੱਖ ਧਰਮ ਦੇ ਵੀ ਇੱਥੇ ਜਾਣਕਾਰੀ ਦਿੱਤੀ ਜਾਂਦੀ ਹੈ। ਕਿਸੇ ਧਰਮ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ, ਨਾ ਹੀ ਇੱਥੇ ਇਹ ਕਿਹਾ ਜਾਂਦਾ ਹੈ ਸਿਰਫ ਇਹੀ ਆਉਣ, ਸਭ ਨੂੰ ਇੱਥੇ ਖੁੱਲ੍ਹਾ ਸੱਦਾ ਹੈ ਤੇ ਸੰਤਾਂ ਦੀ ਕਿਰਪਾ ਹੁੰਦੀ ਹੈ ਤੇ ਸਾਰੇ ਬੱਚਿਆਂ ਦੇ ਚਿਹਰਿਆਂ ਤੇ ਰੌਣਕਾਂ ਨੇ ਅਤੇ ਸਾਰੇ ਹੀ ਆਪਣੇ ਜਿਹੜੇ ਧਰਮ ਬਾਰੇ ਜਾਣਕਾਰੀ ਲੈ ਰਹੇ ਨੇ ਅਤੇ ਲੋਕਾਂ ਜਿਹੜੇ ਸਮਾਜ ਦੇ ਵਿੱਚ ਬਹੁਤ ਵਧੀਆ ਮੈਸੇਜ ਜਾ ਰਿਹਾ। ਅਸੀਂ ਬਹੁਤ ਆਭਾਰੀ ਹਾਂ ਮਹੰਤ ਮਹਾਨ ਮਹਾਨ ਤਪਸਵੀ ਸ਼੍ਰੀ ਬਾਲੀ ਸਾਈਂ ਜੀ ਮਹਾਰਾਜ ਜੀ, ਜਿਨ੍ਹਾਂ ਨੇ ਇਸ ਪਾਤੜਾਂ ਸ਼ਹਿਰ ਵਿੱਚ ਭਾਗ ਲਾ ਕੇ ਇਹ ਸਾਡੇ ਜਿਹੜੀ ਜਗ੍ਹਾ ਨੂੰ ਪਵਿੱਤਰ ਕੀਤਾ। ਬੋਲ ਸ਼ੀਆਵਰ ਰਾਮਚੰਦਰ ਭਗਵਾਨ ਕੀ।
ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਇੱਕੀ ਦਸੰਬਰ ਤੋਂ ਲੈ ਕੇ ਜੀ ਇਕੱਤੀ ਦਸੰਬਰ ਤੱਕ ਇਹ ਬਰਫ਼ ਵਾਲੀ ਤਪੱਸਿਆ ਚੱਲ ਰਹੀ ਹੈ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਬਰਫ਼ ਵੱਧ ਤੋਂ ਵੱਧ ਲੈ ਕੇ ਆਓ ਜੀ ਇੱਥੇ, ਠੀਕ ਹੈ ਜੀ, ਤੇ ਦਰਸ਼ਨ ਕਰੋ ਜੀ, ਹੁੰਮ ਹੁਮਾ ਕੇ ਪਹੁੰਚੋ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਜੀ। ਜੈ ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।